ਕਿ ਜਿਨ੍ਹਾਂ ਲੋਕਾਂ ਨੇ ਭੀਖ ਦੀ ਤਰ੍ਹਾਂ ਵੋਟਾਂ ਮੰਗੀਆਂ ਹੋਣ ਤੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਜੇ ਉਹਨਾਂ ਲੋਕਾਂ ਦੇ ਸਿਰਾਂ ਤੇ ਹਥੌੜੇ ਚਲਾਏ ਜਾਣ, ਤਾਂ ਸ਼ਾਇਦ ਹੀ ਜਿਹੜੀ ਉਹ ਸੱਤਾ ਦਾ ਨਸ਼ਾ ਹੈ, ਉਹ ਸਿਰ ਚੜ੍ਹ ਕੇ ਬੋਲਣ ਲੱਗ ਜਾਂਦਾ ਹੈ। ਕਿਉਂਕਿ ਸਰਕਾਰਾਂ ਆਈਆਂ, ਸਰਕਾਰਾਂ ਹੋਰ ਆ ਜਾਣੀਆਂ ਤੇ ਚਲੀਆਂ ਜਾਣੀਆਂ। ਲੋਕਾਂ ਦੇ ਸੰਤਾਪ ਹੰਢਾਏ, ਐਸ਼ ਪ੍ਰਸਤੀਆਂ ਕੀਤੀਆਂ, ਪਰ ਜੇ ਅਸੀਂ ਪਬਲਿਕ ਨਾਲ ਜਾਂ ਉਹਨਾਂ ਦੇ ਮੁੱਦਿਆਂ ਦੇ ਨਾਲ ਜਾਂ ਉਹਨਾਂ ਦੇ ਸਰੋਕਾਰ ਦੇ ਨਾਲ ਗੇਮ ਖੇਡਣ ਲੱਗ ਜਾਈਏ, ਕਿਉਂਕਿ ਵੋਟਾਂ ਮੰਗਣ ਵੇਲੇ ਤਾਂ ਹੋਰ ਏਜੰਡਾ ਹੁੰਦਾ ਹਰੇਕ ਪਾਰਟੀ ਦਾ, ਪਰ ਪੂਰਨ ਤੌਰ ਤੇ ਜਿਹੜਾ ਉਹਦੇ ਸਮਰੱਥ ਦੇ ਵਿੱਚ ਉਤਰਨਾ, ਉਹ ਸੱਤਾ ਦੇ ਵਿੱਚ ਨਸ਼ਾ ਆਉਣ ਤੋਂ ਬਾਅਦ ਉਸ ਤੇ ਪਰਪੱਕ ਪਹਿਰਾ ਦੇਣਾ। ਕਿਉਂਕਿ ਜੇ ਆਪਾਂ ਇਸ ਵਿਸ਼ੇ ਦੀ ਗੱਲ ਕਰੀਏ, ਮੈਨੂੰ ਪਤਾ ਲੱਗਿਆ ਸੀਗਾ ਵੀ ਇਹ ਬਹੁਤ, ਕਿਉਂਕਿ ਠੋਲੇ ਦੀ ਜਗ੍ਹਾ ਜਿਹਨੂੰ ਆਪਾਂ ਗੜ੍ਹਿਆਂ ਦਾ ਥਾਂ ਕਹੀਏ, ਕਿਸੇ ਦਾ ਮਰਲਾ ਹੈ, ਕਿਸੇ ਦੇ ਦੋ ਮਰਲੇ, ਕਿਸੇ ਦੀ ਸਰਸਾਈ, ਇਹ ਆਮ ਹੀ ਆਪਣੇ ਪਿੰਡਾਂ ਦੇ ਵਿੱਚ ਵੀ ਇਹ ਜਗ੍ਹਾਵਾਂ ਪਈਆਂ ਜਿਹੜੀਆਂ ਸਾਂਝੇ ਤੌਰ ਤੇ ਆਪਾਂ ਵਰਤਦੇ ਹਾਂ ਉਹਨਾਂ ਨੂੰ। ਪੀੜ੍ਹੀ ਹੋਊਗੀ, ਉਹਨੂੰ ਧਰਮਸ਼ਾਲਾ ਦਾ ਹੀ ਨਹੀਂ ਪਤਾ ਹੋਣਾ ਜੇ ਧਰਮਸ਼ਾਲਾ ਦਾ ਨਾਂ ਚੱਕਿਆ ਗਿਆ, ਵੀ ਸਾਡੇ ਕੋਲ ਇਹ ਜਗ੍ਹਾ ਵੀ ਸਾਡੀਆਂ ਸੱਭਿਅਤਾ ਸਾਂਭਣ ਨੂੰ ਰੱਖੀਆਂ ਹੋਈਆਂ ਸੀ, ਸਾਡੇ ਕੋਲ ਇਹ ਜਗ੍ਹਾ ਸੀ ਸਾਡੇ ਪ੍ਰੋਗਰਾਮ ਕਰਨ ਨੂੰ ਰੱਖੀਆਂ ਹੋਈਆਂ ਸੀ। ਜੇ ਸਾਡੇ ਤੋਂ ਇਹ ਚੀਜ਼ਾਂ ਗੁਆਚ ਗਈਆਂ ਆਉਣ ਵਾਲੇ ਟਾਈਮ ਦੇ ਵਿੱਚ, ਤਾਂ ਅਸੀਂ ਅਭਾਗੇ ਹੋਵਾਂਗੇ। ਅਸੀਂ ਆਪਦੇ ਬੱਚਿਆਂ ਨੂੰ ਕੁਛ ਦੱਸ ਕੇ ਨਹੀਂ ਜਾਵਾਂਗੇ ਵੀ ਸਾਡੇ ਕੋਲ ਇਹ ਚੀਜ਼ ਸੀ। ਉਹ ਬਚਾਉਣ ਵਾਲੇ ਤੁਸੀਂ ਹੋ। ਆਪਾਂ ਨੂੰ ਸਾਂਭਣ ਦੀ ਲੋੜ ਆ, ਆਪਾਂ ਸਾਂਭਣਾ ਇਹ ਚੀਜ਼ ਨੂੰ, ਪਰ ਸਾਂਭਾਂਗੇ ਤਾਂ ਜੇ ਤੁਹਾਡੀ ਮਦਦ ਹੋਊਗੀ ਲੋਕਾਂ ਦੇ ਨਾਲ, ਤੁਸੀਂ ਖੜੋਗੇ ਜਾ ਕੇ, ਆਵਾਜ਼ ਨੂੰ ਬੁਲੰਦ ਕਰੋਗੇ, ਪ੍ਰਸ਼ਾਸਨ ਦੇ ਵਿਰੁੱਧ ਲੜੋਗੇ। ਇਹ ਤੁਹਾਡੇ ਕੋਲ ਬਹੁਤ ਵੱਡਾ ਹਿੱਸਾ ਹੈ।
ਹੈਲੋ। ਅਤੇ ਕਾਂਗਰਸ ਪਾਰਟੀ ਦੇ ਵਰਕਰਾਂ ਵੱਲੋਂ ਦੱਸਿਆ ਗਿਆ ਕਿ ਮੇਨ 5 ਨੰਬਰ ਵਾਰਡ ਹੈ, ਜਿਹੜੀ ਧਰਮਸ਼ਾਲਾ ਨੂੰ ਢਾਹ ਕੇ ਹੋਰ ਰੂਪ ਦਿੱਤਾ ਜਾ ਰਿਹਾ ਹੈ, ਉਸ ਧਰਨੇ 'ਚ ਸ਼ਾਮਲ ਹੋਏ ਸਮੂਹ ਵਰਕਰ ਸਾਥੀਓ, ਮਾਤਾਓ, ਭੈਣੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ
ਹੱਥੀਂ ਆਪ ਹੀ ਬੂਟਾ ਲਾ ਕੇ ਕਹਿੰਦੇ ਵਿਹੜੇ 'ਚ ਲਵਾ ਕੇ ਕਿੱਕਰ, ਹੁਣ ਕੰਡਿਆਂ ਤੋਂ ਡਰਦਾ ਏ, ਹੁਣ ਕੰਡਿਆਂ ਤੋਂ ਡਰਦਾ ਏ। ਇਹ ਹੁਣ ਕੰਡੇ ਤਾਂ ਜਦੋਂ ਕਿੱਕਰ ਲਾਈ ਆ, ਹੁਣ ਆਪਾਂ ਨੂੰ ਅੰਗੂਰ ਤਾਂ ਮਿਲਣੇ ਨਹੀਂ ਜਾਂ ਫਲ ਨਹੀਂ ਮਿਲਣੇ, ਇਹ ਕੰਡੇ ਹੀ ਵੱਜਣੇ ਆ। ਜਦੋਂ ਕੱਲ੍ਹ ਇਸ ਤਰ੍ਹਾਂ ਪਤਾ ਲੱਗਿਆ ਕਿ ਆਪਣੀ ਇੱਕ ਧਰਮਸ਼ਾਲਾ, ਜਿਸ ਦੇ ਵਿੱਚ ਕਿ ਆਪਾਂ ਸਾਰੇ ਹੀ ਨਗਰ ਦੇ ਇੱਕ ਮਾਧਿਅਮ ਪਰਿਵਾਰ ਦੇ ਸਾਰੇ ਹੀ ਭੈਣ ਭਾਈਆਂ ਦੀ ਧਰਮਸ਼ਾਲਾ ਸੀਗੀ ਅਤੇ ਇਸ ਦੇ ਵਿੱਚ ਉਹਨਾਂ ਨੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਆਪਣੇ ਜ਼ੋਰ ਦੇ ਨਾਲ, ਧੱਕੇਸ਼ਾਹੀ ਦੇ ਨਾਲ ਇਹਨਾਂ ਲੋਕਾਂ ਦੀ ਆਵਾਜ਼ ਇਹਨਾਂ ਹੀ ਬੁਲੰਦੀਆਂ, ਜਿਨ੍ਹਾਂ ਨੇ ਕੀ ਦੱਸਿਆ ਹੈ ਕਿ ਕੱਲ੍ਹ ਪ੍ਰਧਾਨ ਦੀ ਘਰ ਵਾਲੀ ਦੀ ਇਸੇ ਵਾਰਡ ਦੇ ਪ੍ਰਧਾਨ ਨੇ, ਉਹ ਮੈਂਬਰ ਆਪਣੇ ਕੌਂਸਲਰ ਨੇ ਅਤੇ ਉਹਨਾਂ ਦੀ ਜਿਨ੍ਹਾਂ ਨੇ ਆਪਦੇ ਹੱਥੀਂ ਵੋਟਾਂ ਪਾ ਕੇ ਉਹਨਾਂ ਨੂੰ ਬਣਾਇਆ ਹੈ ਅਤੇ ਉਹਨਾਂ ਦੇ ਹੀ ਅੱਜ ਜੜੀ ਬੈਠਦੇ ਨੇ ਅਤੇ ਧੱਕਾ ਕਰਦੇ ਨੇ ਅਤੇ ਇਹ ਧੱਕਾ ਅਸੀਂ ਨਹੀਂ ਹੋਣ ਦੇਵਾਂਗੇ। ਅਤੇ ਅਸੀਂ ਆਪਣੇ ਕਾਂਗਰਸ ਪਾਰਟੀ ਦੇ ਸਾਬਕਾ ਕੌਂਸਲਰ ਬਾਈ ਜੌਲੀ ਜੀ, ਅਸੀਂ ਉਹਨਾਂ ਦੇ ਨਾਲ ਦਿਨ ਰਾਤ, ਚਾਹੇ ਸਾਨੂੰ ਰਾਤ ਹੋਵੇ ਚਾਹੇ ਦਿਨ ਹੋਵੇ, ਅਸੀਂ ਇਸੇ ਧਰਨੇ ਦੇ ਵਿੱਚ ਡਟੇ ਰਵਾਂਗੇ। ਅਤੇ ਕੱਲ੍ਹ ਵੀ ਵੱਡੇ ਪੱਧਰ ਤੇ ਸਾਡੇ ਨਿਹਾਲ ਸਿੰਘ ਵਾਲੇ ਦੀ ਲੀਡਰਸ਼ਿਪ ਸਾਰੀ ਹੀ ਪਹੁੰਚੀ ਸੀ ਅਤੇ ਅੱਜ ਵੀ ਅਸੀਂ ਆਪਣੇ ਬਲਾਕ ਨਿਹਾਲ ਸਿੰਘ ਵਾਲਾ ਦੇ ਵੱਡੇ ਪੱਧਰ ਤੇ ਪਹੁੰਚੇ ਹਾਂ ਤੇ ਕੱਲ੍ਹ ਤੋਂ ਫੇਰ ਇਸ ਤਰ੍ਹਾਂ ਹੌਲੀ ਹੌਲੀ ਜਿਵੇਂ ਆਪਾਂ ਧਰਨੇ ਨੂੰ ਵਧਾਈ ਜਾਣਾ, ਵੱਡੇ ਪੱਧਰ ਤੇ ਲੈ ਕੇ ਜਾਣਾ, ਕਿਉਂਕਿ ਇਹ ਧੱਕੇਸ਼ਾਹੀ ਆ। ਅੱਜ ਇਹ ਧਰਮਸ਼ਾਲਾ ਤੇ ਹੋਈ ਆ, ਕੱਲ੍ਹ ਨੂੰ ਕਿਸੇ ਭੈਣ ਭਰਾ ਦਾ ਕੋਈ ਘਰ ਵਿੱਚ ਆ ਗਿਆ, ਉੱਥੇ ਵੀ ਕਬਜ਼ਾ ਹੋ ਜਾਊਗਾ। ਇਸੇ ਤਰ੍ਹਾਂ ਆਪਾਂ ਅੱਜ ਹੀ ਸੁਚੇਤ ਹੋ ਕੇ ਸਾਰੇ ਇਕੱਠੇ ਹੋ ਕੇ ਐਸਾ ਆਪਾਂ ਹੰਭਲਾ ਮਾਰਨਾ, ਕਿਉਂਕਿ ਪ੍ਰਸ਼ਾਸਨ ਆ, ਪ੍ਰਸ਼ਾਸਨ ਦੇ ਕੰਨਾਂ ਤੱਕ ਆਵਾਜ਼ ਤਾਂ ਪਹੁੰਚ ਹੀ ਗਈ ਕਿ ਇਹ ਜਿਹੜੀ ਧੱਕੇਸ਼ਾਹੀ ਆ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤੇ ਅਸੀਂ ਪ੍ਰਧਾਨ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਪ੍ਰਧਾਨ ਸਾਹਿਬ, ਹਜੇ ਤਾਂ ਤੁਹਾਨੂੰ ਬਹੁਤ ਹੀ ਸਮਾਂ ਘੱਟ ਹੋਇਆ ਬਣਿਆ ਨੂੰ, ਤੁਸੀਂ ਤਾਂ ਪਹਿਲਾਂ ਹੀ ਹਜੇ ਤਾਂ ਸਮਾਂ ਹੀ ਥੋੜਾ ਲੰਘਿਆ ਹੈ, ਤੁਸੀਂ ਤਾਂ ਪਹਿਲਾਂ ਹੀ ਜਿਹੜੇ ਲੋਕਾਂ ਨੇ ਤੁਹਾਨੂੰ ਬਣਾਇਆ ਹੈ ਅਤੇ ਤੁਸੀਂ ਤਾਂ ਉਹਨਾਂ ਦੀ ਜੜ੍ਹਾਂ ਦੇ ਵਿੱਚ ਬਹਿ ਗਏ। ਬਾਈ ਜੌਲੀ ਜੀ ਵੀ ਕਿੰਨੇ ਵਾਰੀ ਨਗਰ ਕੌਂਸਲ ਦੇ ਪ੍ਰਧਾਨ ਰਹੇ ਨੇ, ਇੱਕ ਵਾਰੀ ਜਾਂ ਦੋ ਵਾਰੀ। ਉਹਨਾਂ ਨੇ ਵੀ ਤਾਂ ਆਪਣਾ ਦਫ਼ਤਰ ਬਣਾਉਣ ਦੀ ਖਾਤਰ ਉਹਨਾਂ ਨੇ ਕੱਲ੍ਹ ਵੀ ਦੱਸਿਆ ਸੀ, ਅਸੀਂ ਕਿਸੇ ਥਾਂ ਦੀ ਕਿਸੇ ਜਗ੍ਹਾ ਦੀ ਵਿੱਚ ਮੁੱਲ ਲੈਣ ਲਈ ਆਖਿਆ ਸੀ। ਚਲੋ ਕਈ ਵਾਰ ਨਹੀਂ ਕੁਝ ਸੰਭਵ ਹੁੰਦਾ। ਇਸੇ ਤਰ੍ਹਾਂ ਇਹ ਤਾਂ ਨਹੀਂ ਹੈਗਾ ਕਿ ਆਪਾਂ ਜਿਹੜੀਆਂ ਗਰੀਬ ਭਾਈਚਾਰੇ ਦੀਆਂ ਪਰਿਵਾਰਕ ਸਾਂਝ ਵਾਲੀਆਂ ਧਰਮ ਸਥਾਨਾਂ ਜਾਂ ਆਪਣੇ ਗੜ੍ਹਿਆਂ ਦਾ ਥਾਂ ਉੱਥੇ ਸਰਕਾਰ ਨੇ ਕਬਜ਼ਾ ਕਰ ਲੈਣਾ। ਹੋਰ ਕਿਹੜਾ ਥਾਂ ਨਹੀਂ ਸੀ? ਜੇਕਰ ਕੋਈ ਦਫ਼ਤਰ ਦੀ ਲੋੜ ਸੀਗੀ, ਆਪਣਾ ਘਰ ਮੁਹੱਲਾ ਜਾਂ ਕੋਈ ਦੁਕਾਨ, ਹੁਣ ਤਾਂ ਥਾਂ ਥਾਂ ਤੇ ਨਿਹਾਲ ਸਿੰਘ ਵਾਲੇ ਦੇ ਵਿੱਚ ਕਲੋਨੀਆਂ ਕੱਟੀਆਂ ਗਈਆਂ ਨੇ, ਵਧੀਆ ਕੱਟੀਆਂ ਗਈਆਂ ਨੇ, ਉੱਥੇ ਕਿਹੜਾ ਦਫ਼ਤਰ ਬਣ ਨਹੀਂ ਸਕਦਾ ਸੀ। ਤੇ ਅਸੀਂ ਦਿਨ ਰਾਤ ਲਈ ਵੱਡੇ ਪੱਧਰ ਤੇ ਪਿੰਡ ਪੱਤੋ ਵਿੱਚੋਂ ਮੈਂ ਹਿੰਦਰੀ ਬਰਾੜ ਪੱਤੋ ਦਿਨੋਂ ਦਿਨ ਵੱਡਾ ਕਾਫਲਾ ਲੈ ਕੇ ਆਵਾਂਗੇ ਦਿਨ ਰਾਤ ਲਈ, ਚਾਹੇ ਰਾਤ ਰਾਤ ਰਹਿਣੀ ਪਵੇ, ਦਿਨ ਰਹਿਣੀ ਪਵੇ। ਇਹ ਸੜਕ ਅਤੇ ਨਿਹਾਲ ਸਿੰਘ ਵਾਲਾ ਜਾਮ ਕਰਕੇ ਪ੍ਰਸ਼ਾਸਨ ਦੇ ਕੰਨਾਂ ਦੇ ਵਿੱਚ ਧੂਫ ਰਾਹੀਂ ਅਸੀਂ ਬੱਤੀ ਪਹੁੰਚਾਵਾਂਗੇ ਤੇ ਅਸੀਂ ਵਾਅਦਾ ਕਰਦੇ ਹਾਂ ਇਹ, ਠੀਕ ਆ ਨਾ। ਇੱਥੇ ਹੁਣ ਤਾਂ ਧਰਮਸ਼ਾਲਾ ਦੀ ਗੱਲਾਂ ਹੋ ਰਹੀਆਂ ਰੋਕਣ ਦੀਆਂ, ਕੱਲ੍ਹ ਨੂੰ ਕੋਈ ਹੋਰ ਜਿਵੇਂ ਕੋਈ ਪ੍ਰਸ਼ਾਸਨ ਦੇ ਵਿੱਚ ਸਾਂਝਾ ਕੰਮ ਹੋਇਆ, ਕੋਈ ਹੋਰ ਵਾਰਡ ਦੇ ਵਿੱਚ ਹੋਇਆ, ਉੱਥੇ ਵੀ ਕਹਿ ਦਾਂਗੇ ਕਿ ਜਿਹੜਾ ਐਮਸੀ ਆ ਉਹਨੇ ਵੀ ਆਪਦਾ ਦਫ਼ਤਰ ਬਣਾਉਣਾ। ਫਿਰ ਜਿੰਨੇ ਜਿੰਨੇ ਵਾਰਡ ਆ ਤੁਸੀਂ ਸਾਰੇ ਵਾਰਡਾਂ ਦੇ ਵਿੱਚ ਦਫ਼ਤਰ ਬਣਾ ਦਿਓ, ਉੱਥੇ ਵੀ ਸਾਂਝਾ ਥਾਂ ਹੁੰਦਾ ਹੀ ਆ। ਸਾਡੇ ਪਿੰਡ ਦੇ ਵਿੱਚ ਆਪ ਪਏ ਨੇ, ਹਰ ਇੱਕ ਪਿੰਡ ਹਰ ਇੱਕ ਨਗਰ 'ਚ ਕੋਈ ਨਾ ਕੋਈ ਸਾਂਝਾ ਥਾਂ ਪਿਆ ਹੁੰਦਾ, ਕੌਲਾ ਪਿਆ ਹੁੰਦਾ, ਕੋਈ ਕਨਾਲ ਪਈ ਹੁੰਦੀ ਆ, ਕੋਈ ਪਲਾਟ ਕੱਟਿਆ ਹੁੰਦਾ, ਫਿਰ ਉੱਥੇ ਨੂੰ ਭੱਜਣਗੇ। ਹੁਣ ਮੈਂ ਨਿਹਾਲ ਸਿੰਘ ਵਾਲੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਸਾਰੇ ਇਕੱਠੇ ਹੋ ਕੇ ਜੋ ਨਿਹਾਲ ਸਿੰਘ ਵਾਲੇ ਦੀ ਸਾਡੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਆ, ਸਾਰੇ ਹੀ ਤੁਹਾਡੇ ਨਾਲ ਆ। ਸਰਦਾਰ ਹਰੀ ਸਿੰਘ ਜੀ ਖਾਈ ਬੈਠੇ ਨੇ ਇੱਥੇ, ਸਰਦਾਰ ਭੁਪਿੰਦਰ ਸਿੰਘ ਜੀ ਸਾਹੋਕੇ ਸਾਡਾ ਹਲਕਾ ਇੰਚਾਰਜ ਬੈਠੇ ਨੇ, ਬਾਈ ਆਪਣੇ ਪਰਮਪਾਲ ਜੀ ਬੈਠੇ ਨੇ ਨਿਹਾਲ ਸਿੰਘ ਵਾਲਿਆਂ ਤੋਂ ਨੇ, ਤੇ ਆਪਣੇ ਹੁਣ ਬਾਈ ਟੈਂਪਲ ਜੀ ਵੀ ਆਏ ਨੇ ਅਤੇ ਪਰਮਪਾਲ ਸਿੰਘ ਜੀ ਤਖਤੂਪੁਰਾ ਬਾਈ ਵੀ ਆਏ ਨੇ, ਹੋਰ ਸਾਰੇ ਆਤੇਵਾਲ ਸਾਹਿਬ ਬੈਠੇ ਨੇ ਤੇ ਸਾਰੀ ਹੀ ਲੀਡਰਸ਼ਿਪ ਪ੍ਰਧਾਨ ਸਾਹਿਬ ਜੋਨੀ ਬੈਠੇ ਨੇ, ਹੋਰ ਵੀ ਜਿੰਨੀ ਉਹਨਾਂ ਦੇ ਨਾਲ ਆਪਣੀ ਟੀਮ ਵੀ ਬੈਠੀ ਆ, ਸਾਰੀ ਟੀਮ ਦੇ ਨਾਲ ਅਸੀਂ ਦਿਨ ਰਾਤ ਲਈ ਇੱਕ ਹਾਂ, ਪਰ ਅਸੀਂ ਪ੍ਰਸ਼ਾਸਨ ਦਾ ਧੱਕਾ ਨਹੀਂ ਚੱਲਣ ਦੇਵਾਂਗੇ। ਇਹ ਪ੍ਰਸ਼ਾਸਨ ਕਰਦਾ ਕੀ? ਹੇਰਾ ਫੇਰੀ 420। ਇਹ ਪ੍ਰਸ਼ਾਸਨ ਕਰਦਾ ਕੀ? ਅਸੀਂ ਇਹ ਧੱਕਾ ਨਹੀਂ ਹੋਣ ਦੇਵਾਂਗੇ। ਅਸੀਂ ਇਸ ਵਾਰਡ ਨੂੰ ਅਤੇ ਇਸ ਨਿਹਾਲ ਸਿੰਘ ਵਾਲੇ ਦੇ ਸਾਰੇ ਹੀ ਜੋ ਆਪਣੇ ਬੈਠੇ ਨੇ ਵੀਰ ਭੈਣਾਂ, ਅਸੀਂ ਇਹਨਾਂ ਦੇ ਨਾਲ ਨੇ। ਅਤੇ ਇੰਨੀਆਂ ਗੱਲਾਂ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਹਿੰਦਰੀ ਪ੍ਰਧਾਨ ਪੱਤੋ ਤੋਂ ਹਾਜ਼ਰੀ, ਤੁਸੀਂ ਸਾਰਿਆਂ ਨੇ ਟਾਈਮ ਦਿੱਤਾ, ਮੈਂ ਤਹਿ ਦਿਲੋਂ ਧੰਨਵਾਦ ਆ ਅਤੇ ਸਮੁੱਚੀ ਲੀਡਰਸ਼ਿਪ ਨਿਹਾਲ ਸਿੰਘ ਵਾਲੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੇ ਲੰਬੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਸੀ, ਉਹਨਾਂ ਨੂੰ ਪ੍ਰਫੁੱਲਤ ਤਾਂ ਕੀ ਕਰਨਾ ਸੀ, ਉਹਨਾਂ ਨੂੰ ਢਾਉਣ ਦਾ ਕੰਮ ਸ਼ੁਰੂ ਕਰ ਦਿੱਤਾ। ਇਹ ਇਸ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਕਹਿ ਲਓ ਵੀ ਕਿੱਦਾਂ ਕਿ ਇਹਨਾਂ ਦੀ ਲੰਬੀ ਸੋਚ ਹੈ। ਆਮ ਆਦਮੀ ਦੀ ਸਰਕਾਰ ਕਹਿੰਦੇ ਸੀ, ਇਹ ਆਮ ਨਹੀਂ ਰਹਿ ਗਏ। ਇਹਦਾ ਮਤਲਬ ਆਮ ਆਦਮੀ ਦੀ ਸਰਕਾਰ ਨਾ ਹੋ ਕੇ ਆਮ ਆਦਮੀਆਂ ਨੂੰ ਮਾਰਨ ਵਾਲੀ ਸਰਕਾਰ ਬਣ ਚੁੱਕੀ ਹੈ। ਤੇ ਆਪਣਾ ਜਿਹੜਾ ਹੈ, ਆਪਣੇ ਜਿਹੜੇ ਅਸਲ ਮਨਸੂਬੇ ਆ, ਉਹ ਇਹਨਾਂ ਦੇ ਜਿਹੜੇ ਦਿਲ 'ਚ ਹੈਗੇ, ਉਹ ਸਾਹਮਣੇ ਆ ਰਹੇ ਆ। ਬੜੇ ਅਫਸੋਸ ਦੀ ਗੱਲ ਹੈ। ਇੱਥੋਂ ਦੀ ਜਿਹੜੀ MLA ਸਾਹਿਬ ਹੈ, ਉਹ ਵੀ ਇਹ SC ਭਾਈਚਾਰੇ ਨਾਲ ਸੰਬੰਧ ਰੱਖਦੇ ਆ। ਉਹ ਚੰਗੀ ਤਰ੍ਹਾਂ ਜਾਣਦੇ ਵੀ ਜਿਹੜੀ ਧਰਮਸ਼ਾਲਾ ਉਹ ਗਰੀਬਾਂ ਵਾਸਤੇ ਬਣੀਆਂ ਸੀ ਤੇ ਉਹ ਵੀ ਇਸ ਜਿਹੜੇ ਧਰਮਸ਼ਾਲਾ ਢਾਉਣ ਦੇ ਵਿੱਚ ਮੋਹਰੀ ਹੋ ਕੇ ਕੰਮ ਕਰ ਰਹੇ ਆ। ਮੈਨੂੰ ਉਹਨਾਂ ਤੇ ਤਾਂ ਸਭ ਤੋਂ ਵੱਧ ਗਿਲਾ, ਹੋਰ ਕੋਈ ਕਰੇ ਤਾਂ ਕਰੇ ਨਾ ਕਰੇ, ਪਰ ਉਹਨਾਂ ਤੇ ਤਾਂ ਮੈਨੂੰ ਬਹੁਤ ਵੱਡਾ ਗਿਲਾ ਕਿ ਜਿਹੜਾ ਆਪਦੇ ਪਰਿਵਾਰਾਂ ਨੂੰ ਆਪ ਹੀ ਮਾਰਨ ਤੇ ਤੁਰ ਗਿਆ। ਸੋ ਮੈਂ ਇੱਕ ਬੇਨਤੀ ਕਰਦਾ ਵੀ ਇਹੋ ਜਿਹੇ ਧੱਕਿਆਂ ਦੇ ਵਿਰੁੱਧ, ਜਿਹੜਾ ਗਰੀਬਾਂ ਨਾਲ ਧੱਕਾ, ਗਰੀਬ ਇਹ ਆਪਣੇ ਹੈ, ਕਿਉਂਕਿ ਕਾਂਗਰਸ ਪਾਰਟੀ ਹਮੇਸ਼ਾ ਗਰੀਬਾਂ ਨਾਲ ਖੜੀ ਹੈ ਤੇ ਗਰੀਬ ਆਪਣੇ ਨਾਲ ਖੜੇ ਹੈ। ਆਪਾਂ ਇਹਨਾਂ ਦੇ ਨਾਲ ਆਪਣੀ ਜੀ ਜਾਨ ਲਾ ਕੇ ਇਹਨਾਂ ਦੇ ਨਾਲ ਸਾਥ ਦੇਣਾ ਹੈ। ਔਰ ਇਹ ਜਿਹੜੀ ਧਰਮਸ਼ਾਲਾ ਜਿਹੜੀ ਢਾਉਣ ਦੀ ਇਹ ਕੋਸ਼ਿਸ਼ ਕਰ ਰਹੇ ਆ, ਇਹ ਬਿਲਕੁਲ ਢਾਉਣ ਨਹੀਂ ਦੇਣੀ। ਇਹ ਜਿਹੜਾ ਅੱਜ ਦਾ ਧਰਨਾ ਹੈ, ਇਸ ਨੂੰ ਹੋਰ ਵੀ ਵਿਸਥਾਰ ਰੂਪ ਵਿੱਚ ਅੱਗੇ ਵਧਾ ਕੇ ਤੇ ਇਸ ਨੂੰ ਆਪਾਂ ਕਾਮਯਾਬ ਕਰਕੇ ਇਹ ਜਿਹੜਾ ਇਹਨਾਂ ਦਾ ਮਨਸੂਬਾ ਉਹ ਕਾਮਯਾਬ ਨਹੀਂ ਹੋਣ ਦੇਣਾ। ਇਹ ਸਰਕਾਰ ਨੇ ਹਮੇਸ਼ਾ ਐਸਸੀਆਂ ਨਾਲ ਧੱਕਾ ਕੀਤਾ, ਜਿਹਦੀ ਸ਼ੁਰੂਆਤ, ਮੈਂ ਜੇ ਬਹੁਤਾ ਅੱਗੇ ਜਾਵਾਂ ਤਾਂ ਬਹੁਤ ਲੰਬਾ ਹੋ ਜਾਏਗਾ। ਜਿਹੜੀ ਆ ਕਾਂਗਰਸ ਪਾਰਟੀ ਨੇ ਜੋ ਇਹਨਾਂ ਨੂੰ ਫਾਇਦੇ ਦਿੱਤੇ ਸੀ, ਉਹ ਵੀ ਜਿਹੜਾ ਨਾ ਕੋਈ ਸ਼ਗਨ ਸਕੀਮ, ਨਾ ਕੋਈ ਪੈਨਸ਼ਨ ਸਕੀਮ, ਉਹ ਸਾਰੀਆਂ ਤਾਂ ਬੰਦ ਕਰਨੀਆਂ ਸੀ। ਜਿਹੜੀਆਂ ਇਹਨਾਂ ਦੀਆਂ ਜੱਦੀ, ਜਿਹੜੀਆਂ ਮੈਂ ਜੱਦੀ ਕਹੂੰਗਾ, ਜਿਹੜੇ ਗੜੇ ਮਿਲੇ ਜਾਂ ਜਿੱਥੇ ਧਰਮਸ਼ਾਲਾਵਾਂ ਬਣੀਆਂ, ਉਹਨਾਂ ਨੂੰ ਢਾਹ ਕੇ ਤੇ ਆਪਣੇ ਆਪ ਨੂੰ ਕਾਬਜ ਹੋਣਾ ਚਾਹੁੰਦੇ ਆ। ਸੋ ਮੈਂ ਬੇਨਤੀ ਕਰਦਾ ਆਪਾਂ ਸਾਰੇ ਤਕੜੇ ਹੋ ਕੇ ਇਸ ਸਮਾਜ ਨਾਲ, ਕਿਉਂਕਿ ਇਹ ਸਮਾਜ ਆ ਜਿਹੜਾ ਆਪਣਾ ਹੈ, ਆਪਣੇ ਨਾਲ ਹੀ ਹਮੇਸ਼ਾ ਤੋਂ ਰਿਹਾ ਹੈ, ਆਪਾਂ ਹੀ ਸਾਰੇ ਇਕੱਠੇ ਰਹੇ ਆ, ਇਹ ਆਪਣੇ ਭਰਾ ਹੈ ਤੇ ਆਪਾਂ ਇਕੱਠੇ ਹੋ ਕੇ ਇਹਨਾਂ ਦੀ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਤੁਸੀਂ ਨਵੀਂ ਬਿਲਡਿੰਗ ਬਣਾਓ, ਨਵਾਂ ਦਫ਼ਤਰ ਬਣਾਓ, ਵਧੀਆ ਬਹਿਣ ਉੱਠਣ ਨੂੰ ਬਣਾਓ, ਪਰ ਪਹਿਲਾਂ ਜਿਹੜੀ ਜਗ੍ਹਾ ਤੇ ਬਣਾ ਰਹੇ ਉਹਦਾ ਕੋਈ ਹੱਲ ਤਾਂ ਕਰੋ। ਗਰੀਬਾਂ ਦਾ ਕੋਈ ਮਸਲਾ ਹੱਲ ਕਰੋ, ਕੋਈ ਅਲਟਰਨੇਟਿਵ ਜਗ੍ਹਾ ਦਿਓ ਇਹਨਾਂ ਨੂੰ, ਧਰਮਸ਼ਾਲਾ ਪਾ ਕੇ ਦਿਓ। ਤੁਸੀਂ ਕਰੋ ਵਿਕਾਸ, ਹਾਂ ਤੁਸੀਂ ਅਸੀਂ ਤੁਹਾਡੀ ਤਾਰੀਫ ਕਰਾਂਗੇ ਤੁਸੀਂ ਕਰਦੇ ਹੋ ਤਾਂ। ਪਰ ਇਹ ਕਿੱਥੋਂ ਦਾ ਕਾਨੂੰਨ ਹੈ? ਤੁਸੀਂ ਪਹਿਲਾਂ ਹਜੇ ਪੁਰਾਣਾ ਕੋਈ ਹੱਲ ਹੋਇਆ, ਨਵੀਂ ਬਿਲਡਿੰਗ ਢਾਹ ਦਿਓ, ਫਿਰ ਸਿਆਸੀ ਲਾਹਾ ਖੱਟਣ ਨੂੰ ਤੁਸੀਂ ਉਦਘਾਟਨ ਕਰਨ ਆ ਰਹੇ ਹੋ। ਔਰ ਸਭ ਤੋਂ ਮੰਦਭਾਗੀ ਗੱਲ ਇਹ ਵੀ ਜਿਹੜੀ ਤੂੰ ਤੂੰ ਮੈਂ ਮੈਂ ਹੋਈ ਹੈ। ਚਲੋ ਪਾਰਟੀਆਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਕੋਈ ਵੱਡੀ ਗੱਲ ਨਹੀਂ ਹੁੰਦੀ, ਵਿਕਾਸ ਚੱਲਦੇ ਰਹਿੰਦੇ ਨੇ, ਪਰ ਆਪਸੀ ਭਾਈਚਾਰਾ ਜਿਹੜਾ ਤੂੰ ਤੂੰ ਮੈਂ ਮੈਂ ਗਾਲੀ ਗਲੋਚ ਹੈ, ਤੇ ਬੜੀ ਗਿਰੀ ਹੋਈ ਰਾਜਨੀਤੀ ਹੈ। ਇਹ ਨਵੇਂ ਨਵੇਂ ਸਰਕਾਰ ਚ ਆਏ ਆ, ਕਿਤੇ ਇਹਨਾਂ ਨੇ ਸੱਤਾ ਨਹੀਂ ਦੇਖੀ ਸੀਗੀ। ਚੋਰ ਲੁਟੇਰੇ ਸਾਰੇ ਡਾਕੂ ਇਹਨਾਂ ਦੇ ਇਕੱਠੇ ਹੋਏ ਹੋਏ ਆ ਆਮ ਆਦਮੀ ਪਾਰਟੀ ਦੇ ਵਿੱਚ। ਕੁਝ ਸਾਡੇ ਬੰਦਿਆਂ ਤੋਂ ਜਿਹੜਾ ਭੜਕਾ ਭੜਕੂ ਲੈ ਗਏ ਸੀ, ਉਹ ਤਾਂ ਮੁੜੇ 6-7 ਮਹੀਨਿਆਂ 'ਚ ਮੁੜਿਆ ਵਾਪਸ, ਵੀ ਹੈ ਨਹੀਂ ਕੁਛ ਕੱਢਣ ਪਾਉਣ ਨੂੰ, ਨਾ ਇਹਨਾਂ ਕੋਲ ਤਜਰਬਾ ਨਾ ਕੁਝ ਹੋਰ ਹੈ। ਸੋ ਮੈਂ ਇਹ ਘਟਨਾ ਨੂੰ ਬਹੁਤ ਮੰਦਭਾਗਾ ਮੰਨਦਾ ਹਾਂ ਤੇ ਬਹੁਤ ਹੀ ਘਟੀਆ ਡਿਸੀਜਨ ਹੈ ਇਹਨਾਂ ਦਾ। ਤੁਸੀਂ ਗਰੀਬਾਂ ਦਾ ਪਹਿਲਾਂ ਹੱਲ ਕਰੋ, ਵਿਕਾਸ ਕਰੋ, ਸਭ ਕੁਝ ਕਰੋ। ਮੈਂ ਧੰਨਵਾਦੀ ਹਾਂ ਮੇਰੇ ਵੀਰ, ਵੱਡੇ ਵੀਰ ਜੌਲੀ ਜੀ ਦਾ, ਜਿਨ੍ਹਾਂ ਨੇ ਮੁੱਦਾ ਚੁੱਕਿਆ ਹੈਗਾ। ਚਲੋ ਇਹਨਾਂ ਨੂੰ ਪਤਾ ਇਹਨਾਂ ਦੇ ਹੱਥਾਂ ਦੇ ਵਿੱਚੋਂ ਅੱਗੇ ਕਾਗਜ਼ ਨਿਕਲੇ ਨੇ ਵੀ ਕਿੱਥੇ ਕੀ ਹੋ ਸਕਦਾ, ਕਿੱਥੇ ਨਹੀਂ ਹੋ ਸਕਦਾ। ਔਰ ਮੈਨੂੰ ਬੜੀ ਖੁਸ਼ੀ ਹੈ ਵੀ ਸ਼ਹਿਰ ਦੇ ਹਿੰਦੂ ਭਾਈਚਾਰੇ ਤੋਂ ਕਾਫੀ ਲੋਕ ਬੈਠੇ, ਨਹੀਂ ਤਾਂ ਅੱਗੇ ਹੱਟੀਆਂ ਤੇ ਬੈਠੇ ਰਹਿੰਦੇ। ਬੜੀ ਖੁਸ਼ੀ ਹੈ ਤੁਸੀਂ ਆਮ ਗਰੀਬਾਂ ਵਾਸਤੇ ਨਿਕਲ ਕੇ ਬਾਹਰ ਆਏ ਹੋ, ਚੰਗੀ ਗੱਲ ਹੈ। ਦੇਖੋ, ਸੰਘਰਸ਼ ਦੇ ਰਾਹ ਤੇ ਤੁਸੀਂ ਜਾਂਦੇ, ਤੁਸੀਂ ਦੇਖਿਆ ਬੰਗਲਾਦੇਸ਼ ਕੀ ਹੋਇਆ ਹੈਗਾ, ਧੱਕਾ ਕਦੋਂ ਤੱਕ ਜਨਤਾ ਸਹੂਗੀ? ਸ਼੍ਰੀਲੰਕਾ 'ਚ ਕੀ ਹੋਇਆ, ਤਖਤਾ ਪਲਟ ਕੇ ਜਨਤਾ ਨੇ ਪਰੇ ਮਾਰਿਆ। ਸੋ ਇਹਨਾਂ ਦੀ ਕੋਈ ਪਰਵਾਹ ਨਾ ਕਰੋ, ਕਾਂਗਰਸ ਪਾਰਟੀ ਤੁਹਾਡੇ ਨਾਲ ਖੜੀ ਹੈ, ਸਾਡੇ ਹਲਕਾ ਇੰਚਾਰਜ ਤੁਹਾਡੇ ਨਾਲ ਖੜੇ ਨੇ, ਸਾਡੇ ਯੂਥ ਦੇ ਭਰਾ, ਸਾਡੇ ਖਾਈ ਸਾਹਿਬ ਹੋਣੀ ਬੈਠੇ ਨੇ, ਸਾਰੇ ਹਲਕੇ ਦੇ ਬਾਈ ਜਸਵੀਰ ਹੋਣੀ ਬੈਠੇ ਨੇ, ਇੰਦਰੀ ਹੋਣੀ ਬੈਠੇ ਨੇ, ਬਾਈ ਡਿੰਪਲ ਹੈਗਾ ਗਾ। ਤੇ ਸਾਰੇ ਅਸੀਂ ਇੱਥੇ ਹਾਜ਼ਰ ਹਾਂ। ਇਹਨਾਂ ਦੀ ਕੋਈ ਪਰਵਾਹ ਪਰੂਹ ਨਾ ਕਰੇ, ਕੱਖ ਨਹੀਂ ਇਹਨਾਂ ਦੇ ਪੱਲੇ, ਕੋਈ ਨਹੀਂ ਕਰ ਸਕਦੇ। ਆਪਾਂ ਇਸੇ ਤਰ੍ਹਾਂ ਪ੍ਰੈਸ਼ਰ ਬਣਾਈ ਰੱਖਣਾਗਾ, ਆਪਣਾ ਮਸਲਾ ਹੱਲ ਹੋਊਗਾ। ਮੈਂ ਇੱਕ ਵਾਰ ਫੇਰ ਤੋਂ ਬਾਈ ਜੌਲੀ ਜੀ ਦਾ ਔਰ ਮੇਰੀਆਂ ਮਾਤਾਵਾਂ ਦਾ, ਮਾਤਾ ਤੁਸੀਂ ਦੁੱਗਣੀ ਗਿਣਤੀ ਚ ਆਉਣਾ ਕੱਲ ਨੂੰ।
ਇਹਨਾਂ ਨੇ ਆ ਕੇ ਸਾਡੀ ਬਹੁਤ ਜ਼ਿਆਦਾ ਸਹਾਇਤਾ ਕਰੀ ਆ, ਜਿਵੇਂ ਕਿ ਸਾਡੇ ਨਾਲ ਧਰਨੇ ਤੇ ਬੈਠਣ ਵਾਸਤੇ ਬੈਠੇ ਆ ਤੇ ਹੋਰ ਵੀ ਆਪਣੇ ਨਾਲ ਦੇ ਆ ਸਾਥੀਆਂ ਨੂੰ ਵੀ ਇਹਨਾਂ ਨੇ ਮੰਗਵਾਇਆ ਸਾਡੇ ਨਾਲ ਸਹਾਇਤਾ ਕਰਨ ਵਾਸਤੇ। ਅਸੀਂ ਇਹਨਾਂ ਦੇ ਦਿਲੋਂ ਬਹੁਤ ਧੰਨਵਾਦੀ ਹਾਂ ਤੇ ਅਸੀਂ ਲਗਾਤਾਰ ਜਿੰਨਾ ਚਿਰ ਕਹਿਣਗੇ ਧਰਨੇ ਤੇ ਬੈਠਾਂਗੇ ਤੇ ਉੱਥੋਂ ਉਨਾ ਚਿਰ ਅਸੀਂ ਆਪਦਾ ਹੱਕ ਲੈ ਕੇ ਹਟਾਂਗੇ। ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਨਾਰੀ ਸ਼ਕਤੀ ਜਿੰਦਾਬਾਦ, ਨਾਰੀ ਸ਼ਕਤੀ ਜਿੰਦਾਬਾਦ। ਜੇ ਕੁਰਸੀ ਤੇ ਬਿਠਾਉਣ ਜਾਣਦੇ, ਜੇ ਕੁਰਸੀ ਤੇ ਬਿਠਾਉਣ ਜਾਣਦੇ, ਪੰਜਾਬ ਸਰਕਾਰ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਹੱਕ ਲਵਾਂਗੇ ਏਕੇ ਨਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।